ਪੰਜਾਬ ਸਰਕਾਰ ਬੋਰਡ ਕਲਾਸਾਂ ਵਿੱਚ ਟਾਪ ਕਰਨ ਵਾਲੇ ਵਿਦਿਆਰਥੀਆਂ ਨੂੰ ਕਿੱਤਾ ਮੁਖੀ ਯਾਤਰਾ ਤੇ ਲੈ ਕੇ ਜਾਵੇਗੀ। ਇਹ ਸਾਰਾ ਸਫ਼ਰ ਜਹਾਜ਼ ਰਾਹੀਂ ਹੋਵੇਗਾ। ਇਸ ਦੌਰਾਨ ਉਹਨਾਂ ਨੂੰ ਕਿਸੇ ਇਤਿਹਾਸਿਕ ਸ਼ਹਿਰ ਦਾ ਦੌਰਾ ਕਰਵਾਇਆ ਜਾਵੇਗਾ ਤਾਂ ਜੋ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲ ਸਕੇ। ਇਸ ਸਮੇਂ ਦੌਰਾਨ ਹੋਏ ਖਰਚੇ ਪੰਜਾਬ ਸਰਕਾਰ ਵੱਲੋਂ ਸਹਿਣ ਕੀਤੇ ਜਾਣਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿੱਚ 10ਵੀਂ ਅਤੇ 12ਵੀਂ ਜਮਾਤ ਦੇ ਟਾਪਰਾਂ ਨੂੰ ਸਨਮਾਨਿਤ ਕਰਨ ਦੌਰਾਨ ਸਟੇਜ ਨੂੰ ਸੰਬੋਧਨ ਕਰਦਿਆਂ ਇਹ ਗੱਲ ਆਖੀ ਹੈ। ਉਹਨਾਂ ਸਿੱਖਿਆ ਮੰਤਰੀ ਨੂੰ ਦੱਸਿਆ ਕਿ ਹੁਣ ਸਾਡੇ ਕੋਲ ਬਜਟ ਹੈ, ਅਜਿਹੀ ਸਥਿਤੀ ਵਿੱਚ ਇਹ ਦਿਸ਼ਾ ਵਿੱਚ ਕਦਮ ਚੁੱਕੋ। ਇਸ ਸਮੇਂ ਦੌਰਾਨ ਸਟੇਟ ਟੋਪਰਾਂ ਤੋਂ ਇਲਾਵਾ ਜ਼ਿਲ੍ਹਾ ਟੋਪਰਾਂ ਨੂੰ ਵੀ ਸ਼ਾਮਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੇਕਰ ਦੋ ਜਹਾਜ਼ ਬੁੱਕ ਕਰਨੇ ਪੈਣਗੇ ਤਾਂ ਕੋਈ ਸਮੱਸਿਆ ਨਹੀਂ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਮਾਨਸੂਨ ਸੈਸ਼ਨ ਵਿੱਚ ਸਾਰੇ ਟਾਪਰਾਂ ਨੂੰ ਵਿਧਾਨ ਸਭਾ ਦਾ ਦੌਰਾ ਕਰਨ ਦਾ ਮੌਕਾ ਦਿੱਤਾ ਜਾਵੇਗਾ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਨੀਲੇ ਅਤੇ ਹਰੇ ਅਤੇ ਲਾਲ ਕਾਰਡਾਂ ਨਾਲ ਸਥਿਤੀ ਨਹੀਂ ਸੁਧਰੇਗੀ, ਸਿਰਫ ਚੰਗੀ ਸਿੱਖਿਆ ਹੀ ਸਾਡੇ ਸੂਬੇ ਦਾ ਭਵਿੱਖ ਬਦਲ ਸਕਦੀ ਹੈ।
ਬੈਂਸ ਸਾਹਿਬ, ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ 10 ਪੰਜਾਬ ਚੋਂ, ਟੌਪ 10 ਪਲੱਸ 2 ਚੋਂ 20 ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44 ਉਹ ਹੋ ਗਏ, ਹਨਾ, 60 70 ਹੋ ਗਏ। 60 70 ਨੂੰ ਜਹਾਜ਼ਾਂ ਝੂਟਾ ਦਵਾਓ ਯਾਰ। ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ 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 ਜਹਾਜ਼ ਕਰ ਲਾਂਗੇ, 30 30 ਕਰ ਲਾਂਗੇ। ਹਾਂ, ਜੇ ਨਹੀਂ ਮਿਲੀਆਂ ਇੱਕ ਜਹਾਜ਼ 60 ਇਕੱਠੀਆਂ, 30 30 ਕਰ ਲਾਂਗੇ, ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣਿਆ ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ, ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ, ਹੈ ਨਾ, ਜਾਂ ਫਿਰ ਆਗਰਾ ਹੋ ਗਿਆ, ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਦੇ। ਸੋ ਜਿੰਨਾ ਵੀ ਤੁਹਾਡੇ ਸਿਲੇਬਸ 'ਚ ਕੋਈ ਭਾਰਤ ਬਾਰੇ ਹਿਸਟਰੀ 'ਚ ਜਾਂ ਆਪਣਾ ਸਿਵਿਕ 'ਚ ਤੁਸੀਂ ਪੜ੍ਹਦੇ ਹੋ, ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿ ਕਿਵੇਂ ਚੱਲਦੀ ਹੈ, ਹੈ ਨਾ, ਉਹ ਵੀ। ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਅਦਾ ਕੀਤਾ ਹੋਇਆ ਕਿ ਜਦੋਂ ਹੁਣ ਆਪਣਾ ਸੈਸ਼ਨ ਆਊਗਾ, ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਇਹਨਾਂ ਸਾਰਿਆਂ ਦਾ।
ਜੂਨ ਤੋਂ ਸਤੰਬਰ ਤੱਕ ਅਸਮਾਨ ਮਿਹਰਬਾਨ ਰਹਿਣ ਵਾਲਾ ਹੈ। ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਇਸ ਸਮੇਂ ਦੌਰਾਨ ਆਮ ਨਾਲੋਂ 6% ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦਾ ਮਤਲਬ ਇਹ ਹੈ ਕਿ ਕੁੱਲ 160% ਹੋਵੇਗਾ, ਜਿਸ ਵਿੱਚ 4% ਦਾ ਬਦਲਾਅ ਸੰਭਵ ਹੈ। IMD ਨੇ ਪਹਿਲਾਂ 105% ਦਾ ਅਨੁਮਾਨ ਲਗਾਇਆ ਸੀ, ਹਾਲਾਂਕਿ ਹੁਣ ਇਸ ਨੂੰ ਸੋਧਿਆ ਗਿਆ ਹੈ। ਜੂਨ ਦਾ ਮਹੀਨਾ ਤੇਜ਼ ਮਾਨਸੂਨ ਨਾਲ ਸ਼ੁਰੂ ਹੋਵੇਗਾ। ਸਮੇਂ ਦੌਰਾਨ ਔਸਤ ਨਾਲੋਂ 108% ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਜੂਨ ਵਿੱਚ ਭਾਰੀ ਬਾਰਿਸ਼ ਕਾਰਨ ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਤਾਪਮਾਨ ਔਸਤ ਤੋਂ ਘੱਟ ਰਹਿਣ ਦੀ ਉਮੀਦ ਹੈ। ਹਾਲਾਂਕਿ ਉੱਤਰ ਪੱਛਮ ਅਤੇ ਉੱਤਰ ਪੂਰਬੀ ਭਾਰਤ ਵਿੱਚ ਤਾਪਮਾਨ ਆਮ ਨਾਲੋਂ ਵੱਧ ਰਹਿ ਸਕਦਾ ਹੈ।
ਭਾਰੀ ਮੀਂਹ ਕਿਸਾਨਾਂ ਅਤੇ ਸ਼ਹਿਰ ਵਾਸੀਆਂ ਲਈ ਚੰਗੀ ਖਬਰ ਹੈ। ਭਾਰਤ ਦੀ ਖੇਤੀਬਾੜੀ ਆਰਥਿਕਤਾ ਲਈ ਚੰਗੀ ਮਾਨਸੂਨ ਬਹੁਤ ਹੀ ਮਹੱਤਵਪੂਰਨ ਹੈ। IMD ਦੁਆਰਾ ਸੋਧਿਆ ਹੋਇਆ ਬਾਰਿਸ਼ ਦਾ ਅਨੁਮਾਨ ਨੀਤੀ ਨਿਰਮਾਤਾਵਾਂ ਅਤੇ ਜਲ ਸਰੋਤ ਪ੍ਰਬੰਧਕਾਂ ਲਈ ਮਦਦਗਾਰ ਸਾਬਿਤ ਹੋ ਸਕਦਾ ਹੈ। ਹੁਣ ਉਹ ਮੀਂਹ ਦੀ ਸੰਭਾਵਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੀਆਂ ਤਿਆਰੀ ਨੂੰ ਅੱਗੇ ਵਧਾਇਆ ਜਾਵੇਗਾ। IMD ਦੇ ਅਨੁਸਾਰ ਜੂਨ ਵਿੱਚ ਮੱਧ ਅਤੇ ਦੱਖਣੀ ਭਾਰਤ ਵਿੱਚ ਆਮ ਨਾਲੋਂ ਵੱਧ ਬਾਰਿਸ਼ ਦੀ ਉਮੀਦ ਹੈ। ਆਮ ਨਾਲੋਂ 160% ਤੋਂ ਵੱਧ ਬਾਰਿਸ਼ ਹੋਣ ਦੀ ਉਮੀਦ ਹੈ, ਜਦਕਿ ਉੱਤਰ ਪੂਰਬੀ ਭਾਰਤ ਵਿੱਚ ਆਮ ਨਾਲੋਂ ਘੱਟ ਮੀਂਹ ਪੈਣ ਦੀ ਸੰਭਾਵਨਾ ਹੈ। ਦਿੱਲੀ ਸਮੇਤ ਉੱਤਰ ਪੱਛਮੀ ਭਾਰਤ ਵਿੱਚ ਆਮ ਮੀਂਹ ਪੈਣ ਦੀ ਉਮੀਦ ਹੈ। ਇਸ ਖੇਤਰ ਵਿੱਚ 90 ਤੋਂ ਲੈ ਕੇ 100% ਸੰਭਾਵਨਾ ਹੈ। IMD ਵੱਲੋਂ ਜਾਰੀ ਸੋਧੀ ਹੋਈ ਭਵਿੱਖਬਾਣੀ ਤੋਂ ਪਹਿਲਾਂ ਮਹਾਰਾਸ਼ਟਰ ਦੀ ਰਾਜਧਾਨੀ ਮੁੰਬਈ ਵਿੱਚ ਮਈ ਮਹੀਨੇ ਦੇ ਆਖਰੀ ਹਫ਼ਤੇ ਭਾਰੀ ਮੀਂਹ ਪਿਆ ਸੀ। ਕਈ ਇਲਾਕੇ ਹੜ੍ਹਾਂ ਵਿੱਚ ਡੁੱਬ ਗਏ, ਸੜਕਾਂ ਅਤੇ ਮੈਟਰੋ ਸਟੇਸ਼ਨ ਡੁੱਬ ਗਏ। ਮਈ ਦੇ ਮਹੀਨੇ ਵਿੱਚ ਮੁੰਬਈ ਦੀ ਬਾਰਿਸ਼ ਨੇ 107 ਸਾਲਾਂ ਦਾ ਰਿਕਾਰਡ ਤੋੜ ਦਿੱਤਾ। ਇਸ ਦੇ ਨਾਲ ਹੀ 25 ਸਾਲਾਂ ਬਾਅਦ ਮੁੰਬਈ ਵਿੱਚ ਮਾਨਸੂਨ ਇੰਨੀ ਜਲਦੀ ਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਮੋਹਾਲੀ ਵਿਖੇ ਪੰਜਾਬ ਵਾਸੀਆਂ ਨੂੰ ਵੱਡਾ ਤੋਹਫ਼ਾ ਦਿੰਦੇ ਹੋਏ ਈਜੀ ਰਜਿਸਟਰੀ ਸਿਸਟਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਅੱਜ ਦਾ ਦਿਨ ਬੇਹੱਦ ਇਤਿਹਾਸਿਕ ਹੈ ਅਤੇ ਅੱਜ ਤੋਂ ਬਾਅਦ ਰਜਿਸਟਰੀਆਂ ਕਰਵਾਉਣੀਆਂ ਸੌਖੀਆਂ ਹੋ ਜਾਣਗੀਆਂ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਲੋਕਾਂ ਨੂੰ ਹੁਣ ਦਫ਼ਤਰਾਂ ਵਿੱਚ ਖੱਜਲ ਖੁਆਰ ਨਹੀਂ ਹੋਣਾ ਪਵੇਗਾ ਤੇ ਨਾ ਹੀ ਏਜੰਟਾਂ ਜਾਂ ਵਿਚੋਲਿਆਂ ਨਾਲ ਵਾਹ ਪਵੇਗਾ, ਕਿਉਂਕਿ ਹੁਣ ਸ਼ੁਰੂ ਤੋਂ ਲੈ ਕੇ ਅੰਤ ਤੱਕ ਹਰ ਜਾਣਕਾਰੀ ਮੋਬਾਈਲ ਤੇ ਮਿਲਿਆ ਕਰੇਗੀ। ਇਹ ਪ੍ਰਣਾਲੀ ਤੇਜ਼ ਅਤੇ ਪਾਰਦਰਸ਼ੀ ਹੋਵੇਗੀ। ਇਸ ਪ੍ਰੋਜੈਕਟ ਦੀ ਸ਼ੁਰੂਆਤ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਅਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਲੋਕਾਂ ਨੂੰ ਜ਼ਮੀਨ ਜਾਇਦਾਦ ਦੀ ਰਜਿਸਟਰੀ ਲਈ ਹੁਣ ਸਥਾਨਕ ਸਬ ਰਜਿਸਟਰਾਰ ਦਫ਼ਤਰ ਵਿੱਚ ਜਾਣ ਦੀ ਲੋੜ ਨਹੀਂ, ਸਗੋਂ ਜਿੱਥੇ ਚਾਹਣ ਜ਼ਿਲ੍ਹੇ ਦੇ ਕਿਸੇ ਵੀ ਸਬ ਰਜਿਸਟਰਾਰ ਦਫ਼ਤਰ ਵਿੱਚ ਜਾ ਸਕਦੇ ਹਨ। ਉਹਨਾਂ ਕਿਹਾ ਕਿ ਦਸਤਾਵੇਜ਼ ਤਿਆਰ ਕਰਨ ਲਈ ਹੈਲਪਲਾਈਨ ਨੰਬਰ 1076 ਰਾਹੀਂ ਸੇਵਾ ਸਹਾਇਕਾਂ ਨੂੰ ਘਰ ਵੀ ਬੁਲਾਇਆ ਜਾ ਸਕਦਾ ਹੈ। ਇਸ ਨਾਲ ਪੇਂਡੂ ਪਰਿਵਾਰਾਂ, ਸੀਨੀਅਰ ਨਾਗਰਿਕਾਂ, ਕੰਮਕਾਜ ਵਾਲੇ ਪੇਸ਼ੇਵਰਾਂ ਅਤੇ ਬਾਹਰ ਨਾ ਜਾ ਸਕਣ ਵਾਲਿਆਂ ਨੂੰ ਵੱਡੀ ਸਹੂਲਤ ਮਿਲੇਗੀ। ਕੇਜਰੀਵਾਲ ਨੇ ਕਿਹਾ ਕਿ ਪਹਿਲਾਂ ਕੋਈ ਤਹਿਸੀਲਦਾਰ ਦੇ ਦਫ਼ਤਰ ਵਿੱਚੋਂ ਨਿਕਲਦਾ ਸੀ ਤਾਂ ਪਤਾ ਲੱਗਦਾ ਸੀ ਕਿ ਉਕਤ ਵਿਅਕਤੀ ਨੂੰ ਤਹਿਸੀਲਦਾਰ ਵੱਲੋਂ ਪੂਰੀ ਤਰ੍ਹਾਂ ਨਿਚੋੜਿਆ ਗਿਆ ਹੈ। ਅੱਜ ਲੋਕਾਂ ਦੇ ਚਿਹਰੇ ਦੀ ਖੁਸ਼ੀ ਦੱਸਦੀ ਹੈ ਕਿ ਹੁਣ ਵਿਵਸਥਾ ਬਦਲ ਗਈ ਹੈ। ਕੱਲ੍ਹ ਅੰਮ੍ਰਿਤਸਰ ਦੇ ਬਾਈਪਾਸ ਤੇ ਸਵੇਰੇ ਇੱਕ ਧਮਾਕਾ ਹੋਇਆ, ਜਿਸ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਇਸ ਧਮਾਕੇ ਦੌਰਾਨ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਨੌਜਵਾਨ ਖੁਦ ਹੀ ਕੋਈ ਵਿਸਫੋਟਕ ਵਸਤੂ ਲੈ ਕੇ ਆਇਆ ਸੀ, ਜੋ ਅਚਾਨਕ ਉਸ ਦੇ ਹੱਥ ਵਿੱਚ ਫਟ ਗਈ। ਧਮਾਕੇ ਦੀ ਆਵਾਜ਼ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਡਰਾ ਦਿੱਤਾ ਤੇ ਸਥਾਨਕ ਲੋਕਾਂ ਨੇ ਫੌਰਨ ਸੂਚਿਤ ਕੀਤਾ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟ ਗਈ। ਵੱਡੇ ਪੱਧਰ ਤੇ ਜਾਂਚ ਕਰਦਿਆਂ ਪੁਲਿਸ ਨੇ ਥਾਂ ਨੂੰ ਸੀਲ ਕਰ ਦਿੱਤਾ ਤੇ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਗਈ। ਇਸ ਮਾਮਲੇ ਵਿੱਚ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਵਿੱਚ ਹੋਏ ਧਮਾਕੇ ਨੂੰ ਪੰਜਾਬ ਸਰਕਾਰ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਇੰਨੀ ਵੱਡੀ ਘਟਨਾ ਹੋਣ ਦੇ ਬਾਵਜੂਦ ਸਰਕਾਰ ਵੱਲੋਂ ਸੂਚਨਾ ਦੇਣ ਵਿੱਚ ਦੇਰੀ ਕੀਤੀ ਗਈ ਹੈ, ਜੋ ਗੰਭੀਰ ਚਿੰਤਾ ਦਾ ਵਿਸ਼ਾ ਹੈ। ਮਜੀਠੀਆ ਨੇ ਕਿਹਾ ਕਿ ਸਰਕਾਰ ਨੂੰ ਇਸ ਘਟਨਾ ਦੀ ਪੂਰੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਤੇ ਲੋਕਾਂ ਨੂੰ ਸੱਚਾਈ ਦੱਸਣੀ ਚਾਹੀਦੀ ਹੈ।
ਮੈਂ ਨਾ ਜੀ ਇਸ ਗੱਲ ਤੇ ਤਾਂ ਨਹੀਂ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ, ਨਹੀਂ ਕਰਨਾ ਸੀ, ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ। ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਹੇ ਆ, ਉਹਨਾਂ ਨੂੰ ਐਕਸਪੋਜ਼ ਨਹੀਂ ਕਰ ਰਹੇ। ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ, ਚਾਹੇ ਉਹ ਜ਼ਖਮੀ ਹੋਇਆ, ਚਾਹੇ ਉਹਦੇ ਤੇ ਬੰਬ ਸੀ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਮਗਰ ਕਿਵੇਂ ਭਗਵੰਤ ਮਾਨ ਆਪਦੀ ਕੁਰਸੀ ਬਚਾਈ ਰੱਖਣਗੇ, ਇਹ ਕਮਾਲ ਦੀ ਗੱਲ ਹੀ ਹੈ। ਔਰ ਤੁਸੀਂ ਅੱਜ ਵੇਖੋ, ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ, ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ, ਉਹ ਸਿੱਧਾ ਹੀ ਮੈਨੂੰ ਥ੍ਰੈਟ ਪਾ ਰਿਹਾ ਕਿ ਮਜੀਠੀਆ ਹਰਜਿੰਦਰ ਸਿੰਘ ਦੀ ਮਦਦ ਕਰਦਾ ਸੀ, ਹਰਜਿੰਦਰ ਸਿੰਘ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਸੀ, ਤਾਂ ਅਸੀਂ ਠੋਕਿਆ। ਤੇ ਫਿਰ ਇਹ ਦੱਸ ਦੇਣ ਅਗਲਾ ਕਿਹਨੂੰ ਠੋਕਣਾ।
ਕੋਈ ਰਾਜਨੀਤੀ ਚ ਆਉਣਾ ਤਾਂ ਜਿਹੜੇ ਕਾਮਯਾਬ, ਇਮਾਨਦਾਰ ਜਿਹੜੇ ਰਾਜਨੀਤੀ 'ਚ ਲੋਕ ਰਹੇ, ਉਹਨਾਂ ਨੂੰ ਰੋਲ ਮਾਡਲ ਬਣਾਓ। ਸੋ ਉਹਦੇ ਨਾਲ ਤੁਹਾਨੂੰ ਤੁਹਾਡਾ ਰਸਤਾ ਜਿਹੜਾ ਉਹ ਜਿਹੜੀਆਂ ਉਹਨਾਂ ਨੇ ਕੋਈ ਸਿੱਖਿਆਵਾਂ ਦਿੱਤੀਆਂ ਹੋਣਗੀਆਂ ਜਾਂ ਉਹਨਾਂ ਨੂੰ ਔਕੜਾਂ ਆਈਆਂ ਹੋਣਗੀਆਂ, ਉਹ ਦੱਸ ਕੇ ਗਏ ਹੋਣੇ ਵੀ ਇੱਥੇ ਔਕੜ। ਜਦੋਂ ਜਹਾਜ਼ ਜਿਹੜਾ ਉਹਨਾਂ ਦਾ ਰੂਟ ਬਣਦਾ, ਜੇ ਦਿੱਲੀ ਤੋਂ ਕਿਤੇ ਵੀ ਜਾਣਾ ਤੁਸੀਂ, ਦਿੱਲੀ ਤੋਂ ਇੰਟਰਨੈਸ਼ਨਲ ਫਲਾਈਟ ਲੈਣੀ ਹੈ ਕੋਈ, ਦਿੱਲੀ ਤੋਂ ਲੰਡਨ ਦੀ ਚਲੋ ਸਪੋਜ਼ ਕਰ ਲੈਂਦੇ ਹਾਂ, ਤਾਂ ਇੱਕੋ ਰੂਟ ਤੇ ਜਾਂਦੇ ਆ। ਤਾਂ ਜੇ ਕਿਤੇ ਕਿਸੇ ਵਿਚਾਲੇ ਕਿਤੇ ਜਾ ਕੇ ਕੋਈ ਏਅਰ ਟਰਬੂਲੈਂਸ ਆ ਜਾਂਦੀ ਹੈ, ਏਅਰ ਪਾਕਟ ਆ ਜਾਂਦੇ ਆ, ਜਹਾਜ਼ ਜਿਹੜਾ ਹਿਲਦਾ ਹੈ, ਤਾਂ ਉਹ ਜਿਹੜਾ ਜਹਾਜ਼ ਹੈ ਉਹ ਚਲੋ ਆਪ ਤਾਂ ਉਹਨੇ ਲੰਘਣਾ ਹੀ ਉਹਦੇ ਵਿੱਚ ਦੀ ਹੁੰਦਾ, ਪਰ ਉਹ ਨਾਲ ਨਾਲ ਉਹ ਏਅਰ ਟ੍ਰੈਫਿਕ ਕੰਟਰੋਲਰ ਨੂੰ ਥੱਲੇ ਦੱਸ ਦਿੰਦਾ ਕਿ ਇੰਨੀ ਹਾਈਟ ਤੇ, ਇੰਨੇ ਐਲਟੀਟਿਊਡ ਤੇ ਜਿਹੜਾ ਇਹ ਏਅਰ ਪਾਕਟ ਹੈ, ਇਸ ਕਰਕੇ ਆਉਣ ਵਾਲੇ ਜਿਹੜੇ ਜਹਾਜ਼ ਨੇ ਉਹਨਾਂ ਨੂੰ ਦੱਸ ਦਿਓ। ਤਾਂ ਉਹ ਆਉਣ ਵਾਲੇ ਜਹਾਜ਼ ਜਿਹੜੇ ਉਸ ਲਈ ਪ੍ਰਿਪੇਅਰ ਹੋ ਜਾਂਦੇ ਕਿ ਆਪਾਂ ਹੁਣ ਬੈਡ ਵੈਦਰ ਆ ਸਕਦਾ, ਇਸ ਕਰਕੇ ਸੀਟ ਬੈਲਟਸ ਵਗੈਰਾ ਲਾ ਲਓ। ਸੋ ਬਿਲਕੁਲ ਉਸੇ ਤਰ੍ਹਾਂ ਹੀ ਹੁਣ ਜਿਹੜੇ ਆਉਣ ਵਾਲੇ ਛੇਵੀਂ ਸੱਤਵੀਂ ਵਾਲੇ ਬੱਚੇ ਨੇ, ਉਹ ਤੁਹਾਨੂੰ ਫੋਲੋ ਕਰਨਗੇ। ਜੋ ਜੋ ਪੜ੍ਹਨ 'ਚ ਤੁਹਾਨੂੰ ਦਿੱਕਤਾਂ ਆਈਆਂ, ਉਹ ਵੀ ਦੱਸ ਕੇ ਜਾਇਓ। ਜੋ ਜੋ ਤੁਸੀਂ ਤੁਹਾਡਾ ਪੋਜ਼ਿਟਿਵ ਪੁਆਇੰਟ ਨੇ, ਸਿਟਿੰਗ ਕਿੰਨੀ ਹੈ, ਹੈ ਨਾ, ਤੇ ਕਿਹੜੇ ਕਿਹੜੇ ਸਬਜੈਕਟ ਨੂੰ ਪ੍ਰਾਇਓਰਟੀ ਦੇਣੀ ਹੈ, ਤੇ ਉਹ ਵੀ ਤੁਸੀਂ ਦੱਸ ਕੇ ਜਾਇਓ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸੌਖਾ ਹੋ ਜੇ ਕਿ ਰਸਤਾ ਜਿਹੜਾ ਕਲੀਅਰ ਹੀ ਹੈ ਆਲਮੋਸਟ, ਸਾਨੂੰ ਪਤਾ ਹੋਵੇ। ਜਿਸ ਤਰ੍ਹਾਂ ਬੱਚੀ ਨੇ ਕਿਹਾ ਕਿ ਜੇ ਟੀਚਰਾਂ ਦੀਆਂ ਡਿਊਟੀਆਂ ਲੱਗ ਜਾਂਦੀਆਂ ਨੇ ਤਾਂ ਸਾਨੂੰ ਸਬਜੈਕਟ ਦੀ ਚਿੰਤਾ ਲੱਗ ਜਾਂਦੀ ਹੈ ਵੀ ਪੂਰਾ ਹੋਊਗਾ ਜਾਂ ਨਾ। ਸੋ ਬੜੀ ਅੱਛੀ ਗੱਲ ਹੈ ਕਿ 10ਵੀਂ 12ਵੀਂ ਦੇ ਬੱਚੇ ਸੁਝਾਅ ਦੇ ਰਹੇ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪਹਿਲਾਂ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਨਹੀਂ ਸੀਗੇ ਕਦੇ। ਮੇਰੇ ਖਿਆਲ ਤੁਸੀਂ ਪਹਿਲਾਂ ਤਾਂ ਨਹੀਂ ਕਦੇ ਤੁਹਾਨੂੰ ਕਿਸੇ ਸੀਐਮ ਨੇ ਬੁਲਾਇਆ ਹੋਊਗਾ ਜਾਂ ਕੋਈ। ਮੈਂ ਬੱਚਿਆਂ ਨੂੰ ਨਹੀਂ ਪੁੱਛਦਾ, ਇਹ ਤਾਂ ਹਜੇ ਛੋਟੇ ਹੋਣਗੇ ਉਦੋਂ। ਮੈਂ ਤਾਂ ਪੇਰੈਂਟਸ ਨੂੰ ਪੁੱਛਦਾ ਵੀ ਤੁਹਾਨੂੰ ਕਿਸੇ ਨੇ ਬੁਲਾਇਆ ਸੀ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ, ਜਾਂ ਟੀਚਰਾਂ ਨੂੰ ਕਿਸੇ ਨੇ ਬੁਲਾਇਆ ਹੋਵੇ? ਉਹਨਾਂ ਨੇ ਲੈਣਾ ਦੇਣਾ ਹੀ ਕੱਖ ਨਹੀਂ ਸੀ, ਉਹਨਾਂ ਸਕੂਲ ਹੀ ਖਤਮ ਕਰਤੇ ਸੀਗੇ ਵੀ ਛੱਡੋ ਸਰਕਾਰੀ ਸਕੂਲਾਂ ਨੂੰ, ਕੀ ਪਹਿਲਾਂ ਦਲੀਆ ਖਵਾਉਣ ਵਾਲੇ ਬਣ ਗਏ ਸੀ, ਬਸ ਅੱਧੀ ਛੁੱਟੀ ਵੇਲੇ ਦਲੀਆ ਖਵਾ ਦਿਓ, ਬਸ ਹੋਰ ਕੁਝ ਨਹੀਂ। ਸੋ ਅਸੀਂ ਸਕੂਲਾਂ ਨੂੰ ਇੱਕ ਵਿੱਦਿਅਕ ਅਦਾਰਾ ਸੱਚਮੁੱਚ ਬਣਾਉਣਾ ਚਾਹੁੰਦੇ ਹਾਂ ਔਰ ਜਿੱਥੇ ਕੰਧਾਂ ਤੇ ਲਿਖਿਆ ਹੁੰਦਾ "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ", ਲਿਖਿਆ ਹੁੰਦਾ ਕੰਧਾਂ ਤੇ, ਪਰ ਕੰਧਾਂ ਤੇ ਹੀ ਰਹਿ ਗਿਆ ਸੀ ਉਹ। ਤੇ ਇਹਨੂੰ ਸੱਚੀ ਮੁੱਚੀ ਦਾ ਤੀਜਾ ਨੇਤਰ ਬਣਾਉਣਾ ਹੈ। ਦੇਖੋ, ਆਉਣ ਵਾਲੇ ਸਮੇਂ 'ਚ ਐਜੂਕੇਸ਼ਨ ਦਾ ਸਮਾਂ ਹੈ, ਸਕਿੱਲ ਡਿਵੈਲਪਮੈਂਟ ਦਾ ਸਮਾਂ ਹੈ। ਹੁਣ ਆਉਣ ਵਾਲੇ ਸਮੇਂ 'ਚ ਜਿਹੜੇ ਅਮੀਰ ਬੰਦੇ ਉਹ ਨਹੀਂ ਹੋਣਗੇ ਜਿਨ੍ਹਾਂ ਕੋਲੇ ਜ਼ਮੀਨਾਂ ਵੱਧ ਨੇ ਜਾਂ ਜਿਨ੍ਹਾਂ ਕੋਲੇ ਬੈਂਕ ਬੈਲੈਂਸ ਹੈ ਜਾਂ ਜਿਨ੍ਹਾਂ ਕੋਲੇ ਕੋਈ ਬਿਜ਼ਨਸ ਹੈ, ਉਹ ਅਮੀਰ ਨਹੀਂ ਕਹਾਉਣਗੇ। ਹੁਣ ਅਗਲੀ ਜਨਰੇਸ਼ਨ ਦੇ ਵਿੱਚ ਅਮੀਰ ਉਹ ਹੋਣਗੇ ਜਿਨ੍ਹਾਂ ਦੇ ਬੱਚੇ ਪੜ੍ਹੇ ਲਿਖੇ ਆ, ਜਿਨ੍ਹਾਂ ਦੇ ਬੱਚੇ ਜਿਹੜੇ ਨੇ ਉਹ ਯੂਨੀਵਰਸਿਟੀ, ਕਾਲਜ, ਡਿਸਟ੍ਰਿਕਟ ਜਾਂ ਸਟੇਟਾਂ ਟੌਪਰ ਨੇ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਜਿਹੜੇ ਨਹੀਂ ਵੀ ਟੌਪ ਕੀਤਾ ਜਿਨ੍ਹਾਂ ਨੇ, ਜੋ ਉਹ ਬੱਚੇ ਸੁਣ ਰਹੇ ਹੋਣਗੇ ਸ਼ਾਇਦ ਅੱਜ, ਕਈ ਤਾਂ ਸੋਚਣਗੇ ਕਿ ਅਗਲੀ ਵਾਰ ਮੈਂ ਇਸ ਫੰਕਸ਼ਨ ਜਾਣ ਵਾਸਤੇ ਤਿਆਰੀ ਹੁਣੇ ਤੋਂ ਸ਼ੁਰੂ ਕਰੂੰਗਾ। ਪਰ ਕਈ ਵਾਰੀ ਪਰਮਾਤਮਾ ਨੇ ਕੋਈ ਨਾ ਕੋਈ ਹੋਰ ਕਲਾ ਜ਼ਰੂਰ ਦਿੱਤੀ ਹੋਣੀ। ਜਿਵੇਂ ਆ ਮੁੰਡੇ ਨੇ ਦਿਖਾਇਆ ਕਿ ਮੈਂ ਸਕੈਚ ਆਰਟਿਸਟ ਹਾਂ, ਨਾਲ ਟੌਪਰ ਵੀ ਹੈ। ਬਹੁਤ ਸਾਰੇ ਖਿਡਾਰੀ ਹੋਣਗੇ, ਉਹਨਾਂ ਦਾ ਖੇਡਾਂ ਵੱਲ ਥੋੜ੍ਹਾ ਜ਼ਿਆਦਾ ਧਿਆਨ ਹੋਊਗਾ। ਸੋ ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇਕੱਲੇ ਟੌਪਰਸ ਪੜ੍ਹਾਈ ਦੇ ਵਾਲੇ ਹੀ ਨੇ। ਮੈਂ ਕਹਿੰਦਾ ਟੌਪਰਸ ਹਰ ਫੀਲਡ 'ਚ ਟੌਪਰ ਹੋ ਸਕਦੇ ਨੇ, ਸੋ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ। ਬਾਕੀ ਜਿਹੜੇ ਪਹਿਲੇ ਦੂਜੇ ਨੰਬਰਾਂ ਤੇ ਆਏ ਨੇ, ਪਹਿਲੇ ਵਾਲੇ ਖਾਸ ਤੌਰ ਤੇ ਬੁਲਾਏ ਹੋਏ ਨੇ, ਤਾਂ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ, ਨਾਲ ਮੈਂ ਥੋੜ੍ਹੇ ਜਿਹੇ ਬੇਨਤੀ ਵੀ ਕਰਦਾ ਕਿ ਪਹਿਲੇ ਨੰਬਰ ਤੇ ਆ ਕੇ, ਫਸਟ ਆ ਕੇ ਨਾ ਹੰਕਾਰ ਨਹੀਂ ਕਰਨਾ, ਕਿਉਂਕਿ ਪਹਿਲੇ ਨੰਬਰ ਤੇ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ। ਜੇ ਉਹ ਨਾ ਹੁੰਦੇ ਫਿਰ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ, ਫਿਰ ਤਾਂ ਇਕੱਲੇ ਹੀ ਸੀ। ਦੇਖੋ, ਇੱਕ ਬੱਚਾ, ਇੱਕੋ ਬੱਚਾ ਇੱਕ ਕਲਾਸ 'ਚ ਜ਼ਿਆਦਾ ਦੇਰ ਇੰਟੈਲੀਜੈਂਟ ਨਹੀਂ ਰਹਿ ਸਕਦਾ ਜੇ ਇਕੱਲਾ ਹੀ ਆ ਉਹ। ਜੇ ਉਹ 85% ਨਾਲ, 90% ਨਾਲ ਵੀ ਫਸਟ ਆਉਂਦਾ, ਜਿਹੜਾ ਸੈਕੰਡ ਆਉਂਦਾ, ਜੇ ਉਹ 65 ਤੇ ਹੈ ਤਾਂ ਉਹ ਬੱਚਾ ਥੋੜਾ ਈਜ਼ੀ ਲੈਣ ਲੱਗ ਜਾਂਦਾ ਹੈ 90 ਵਾਲਾ, ਵੀ ਉਹ 65 ਵਾਲਾ ਹੈ, ਕਿਹੜੀ ਗੱਲ ਹੈ, ਮੇਰੇ 85 ਆ ਜਾਣਗੇ। ਉਹ 85 ਵੱਲ ਨੂੰ ਤੁਰ ਪੈਂਦਾ ਜੀ, ਉਹ 85 ਨਾਲ ਵੀ ਫਸਟ ਆ ਜਾਂਦਾ, ਕਿਉਂਕਿ ਉਹ 65 ਵਾਲਾ ਤੇ ਉਹ 65 ਵਾਲਾ 67 ਤੇ ਆ ਜੂ ਵੱਧ ਤੋਂ ਵੱਧ। ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਬੜਾ ਫਰਕ ਹੈ ਜੇ। ਉਹ 80 ਤੇ ਵੀ ਆ ਜਾਂਦਾ, ਉਹ 80 ਨਾਲ ਵੀ ਫਸਟ ਆ ਜਾਂਦਾ, ਉਹ ਦੂਜਾ 70 ਤੇ ਆ ਜਾਂਦਾ। ਅਸਲ 'ਚ ਬੌਧਿਕ ਵਿਕਾਸ ਕਹਿ ਲਓ ਇਹਨੂੰ ਜਾਂ ਕੰਪੀਟੀਸ਼ਨ ਹੈਲਦੀ ਉਦੋਂ ਹੁੰਦਾ ਜਦੋਂ ਪੁਆਇੰਟਾਂ ਤੇ ਗੱਲ ਆ ਜੇ। ਜੇ 90.3 ਵਾਲੇ ਦੇ ਪਿਛਲਾ 89.7 ਵਾਲਾ, ਫਿਰ ਉਹ ਕਹੂਗਾ ਮੈਂ ਹੁਣ 92 ਵੱਲ ਨੂੰ ਜਾਣਾ ਹੈ, ਮੈਂ 94 95 ਵੱਲ ਨੂੰ ਜਾਣਾ, ਵੀ ਮੇਰੇ ਪਿੱਛੇ ਹੀ ਹੈ, ਬਿਲਕੁਲ ਨਾਲ ਹੀ ਹੈ। ਸੋ ਇਸ ਕਰਕੇ ਜੇ ਸਾਰੀ ਕਲਾਸ ਤੁਹਾਡੀ ਇੰਟੈਲੀਜੈਂਟ ਹੋਊਗੀ ਤਾਂ ਤੁਸੀਂ ਟੌਪਰ ਆਏ ਹੋ। ਇਹ ਨਹੀਂ ਹੈਗਾ ਕਿ ਤੁਸੀਂ ਅੰਨਿਆਂ ਚ ਕਾਣਾ ਰਾਜਾ ਬਣ ਗਿਆ ਵੀ ਉਹ ਤਾਂ ਬੜੇ ਹੀ ਥੱਲੇ ਸੀ ਜੀ, ਅਸੀਂ ਤਾਂ ਫਿਰ ਫਸਟ ਆ ਗਏ। ਪਰ ਤੁਹਾਡਾ ਜਿਹੜਾ 97, 98, 99 ਵਾਲੇ ਬੱਚੇ ਜਿਹੜੇ ਆਏ ਨੇ, ਤਾਂ ਇਹਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਵੀ ਹੈ ਜਿਹੜੇ 97, 98 ਵਾਲੇ ਨੇ। ਉਹਨਾਂ ਨੇ ਤੁਹਾਨੂੰ ਪੁਸ਼ ਕੀਤਾ ਕਿ ਅਸੀਂ ਆ ਗਏ, ਕੁੰਡੇ ਖੜਕਾ ਰਹੇ ਹਾਂ ਅਸੀਂ ਵੀ, ਹੈ ਨਾ। ਸੋ ਇਹੀ ਸਾਡੇ ਉਹਦੇ ਫੀਲਡ 'ਚ ਹੁੰਦਾ, ਕਲਾਕਾਰਾਂ ਦੀ ਫੀਲਡ 'ਚ ਵੀ ਇਹੀ ਹੁੰਦਾ, ਰਾਜਨੀਤੀ 'ਚ ਵੀ ਇਹੀ ਹੁੰਦਾ ਵੀ ਉਹ ਫਲਾਨੀ ਪਾਰਟੀ ਜਿਹੜੀ ਆ, ਉਹ ਜੋ ਸਾਡੀ ਪਾਰਟੀ ਨਵੀਂ, ਤਾਂ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਉਹਨਾਂ ਨੇ ਸੀਰੀਅਸ ਹੀ ਨਹੀਂ ਲਿਆ ਸਾਨੂੰ, ਕਹਿੰਦੇ ਨਹੀਂ ਨਹੀਂ, ਨਵਿਆਂ ਨੂੰ ਕੌਣ ਪੁੱਛਦਾ ਹੈ, ਹੈ ਨਾ। ਜਦੋਂ ਇਹ ਜਿੱਤਣ ਲੱਗ ਗਏ, ਫਿਰ ਉਹ ਕਰਨ ਲੱਗ ਗਏ ਵੀ ਰੋਕੋ ਰੋਕੋ ਯਾਰ, ਇਹ ਤਾਂ ਜਮੇ ਆ ਗਏ, ਤਾਂ ਹੁਣ ਕੁਰਸੀਆਂ ਖੋਹਣਗੇ ਆਪਣੀਆਂ। ਸੋ ਇਸੇ ਤਰ੍ਹਾਂ ਹੀ ਆਰਟਿਸਟ ਫੀਲਡ 'ਚ ਹੈ। ਪਹਿਲਾਂ ਕਿਸੇ ਇੱਕ ਕਲਾਕਾਰ ਦਾ ਰਾਜ ਹੁੰਦਾ, ਉਹ ਤੋਂ ਬਿਨਾਂ ਕੋਈ ਫਿਲਮ ਨਹੀਂ ਚੱਲਦੀ, ਉਹ ਤੋਂ ਬਿਨਾਂ ਕੋਈ ਸੀਡੀ ਨਹੀਂ, ਉਹਨੂੰ ਐਂ ਲੱਗਦਾ ਮੈਂ ਹੀ ਚੱਲਦਾ। ਜਦੋਂ ਕੋਈ ਹੋਰ ਆ ਜਾਂਦਾ ਉਹ ਤੋਂ ਵੱਧ, ਫੇਰ ਉਹ ਮਿਹਨਤ ਕਰਨ ਲੱਗਦਾ ਵੀ ਨਹੀਂ ਯਾਰ, ਕੋਈ ਆ ਗਿਆ, ਫੇਰ ਹੋ ਗਿਆ। ਸੋ ਕੰਪੀਟੀਸ਼ਨ ਤਾਂ ਉਦੋਂ ਹੀ ਹੁੰਦਾ, ਦੇਖੋ ਇਕੱਲਿਆਂ ਨਾਲ ਕੰਪੀਟੀਸ਼ਨ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਤੁਹਾਨੂੰ ਜਿਵੇਂ ਦੁਨੀਆ ਭਰ 'ਚ ਜਿਵੇਂ ਬਿਲ ਗੇਟਸ ਦੀ ਮੈਂ ਐਗਜ਼ਾਮਪਲ ਦਿੰਦਾ, ਮਾਈਕਰੋਸਾਫਟ ਦਾ ਜਿਹੜਾ ਮਾਲਕ ਹੈ, ਗੂਗਲ ਜਿਹਨੇ ਬਣਾਈ ਹੋਈ, ਉਹ ਕਹਿੰਦਾ ਵੀ if you born poor, it's not your fault, but if you die poor, it's totally your fault. ਜੇ ਤੁਸੀਂ ਗਰੀਬ ਘਰ 'ਚ ਜੰਮੇ ਹੋ ਤਾਂ ਤੁਹਾਡਾ ਕੋਈ ਕਸੂਰ ਨਹੀਂ, ਜੰਮਣਾ ਤੁਹਾਡੇ ਹੱਥ ਨਹੀਂ ਹੈਗਾ, ਪਰ ਜੇ ਮਰੇ ਵੀ ਉਸੇ ਘਰ 'ਚ ਹੀ ਹੋ ਫਿਰ ਤੁਹਾਡਾ ਹੀ ਫਾਲਟ ਹੈ ਸਾਰੀ ਜ਼ਿੰਦਗੀ। ਫਿਰ ਤੁਸੀਂ ਕੀਤਾ ਕੀ? ਫਿਰ ਕੋਈ ਐਫਰਟ ਹੀ ਨਹੀਂ ਕੀਤੀ ਕੋਈ। ਸੋ ਇਸ ਕਰਕੇ ਨਾਲ ਉਹਨੇ ਇਹ ਵੀ ਕਿਹਾ ਕਿ I am not university topper, but ਪੂਰੀ ਦੁਨੀਆ ਦੇ ਯੂਨੀਵਰਸਿਟੀ ਟੌਪਰ ਮੇਰੇ ਕੋਲ ਕੰਮ ਕਰਦੇ ਨੇ, ਇਹ ਵੀ ਕਿਹਾ ਉਹਨੇ। ਸੋ ਟੌਪਰ ਵੀ ਇਹ ਬਣੋ, ਬਹੁਤ ਵਧੀਆ ਗੱਲ ਹੈ, ਪਰ don't be job seekers, be job providers. ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਕੰਮ ਕਰੋ, ਕੋਈ ਕੰਮ ਸ਼ੁਰੂ ਕਰੋ, ਬਿਜ਼ਨਸ ਕਰੋ ਤੇ 10, 20, 50, 100 ਬੰਦੇ ਨੂੰ ਹੋਰ ਨੌਕਰੀਆਂ ਦਿਓ। ਸੋ ਇਹ 'ਚ ਫਰਕ ਹੁੰਦਾ।
ਬੜੀ ਅੱਛੀ ਗੱਲ ਹੈ। ਕੋਈ ਇੱਕ ਬੱਚੇ ਨੇ ਕਿਹਾ ਮੈਂ ਆਈਏਐਸ ਦੀ ਤਿਆਰੀ ਕਰਨੀ ਹੈ, ਤੋਂ ਬਾਅਦ ਬੜੀ ਵਧੀਆ ਗੱਲ ਹੈ। ਆਈਏਐਸ ਕੋਈ ਛੋਟੀ ਮੋਟੀ ਗੱਲ ਨਹੀਂ। ਹਰ ਸਾਲ 700-800 ਚਾਹੀਦਾ ਹੁੰਦਾ, ਪਰ ਬੱਚੇ 7-8 ਲੱਖ ਬਹਿੰਦੇ ਆ ਉੱਥੇ। ਉਹਦੇ ਚੋਂ ਰੈਂਕ ਫਸਟ ਅਟੈਂਪਟ 'ਚ ਰੈਂਕ ਆਉਣਾ ਜਾਂ ਬਹੁਤ ਮੁਸ਼ਕਲ ਗੱਲ ਹੈ, ਬਹੁਤ ਸਾਧ ਬਣਨਾ ਪੈਂਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ। ਸੋ ਤੁਹਾਡਾ ਜਿਹੜਾ ਸਿਟਿੰਗ ਹੈ, ਤੁਹਾਡਾ ਜਿਹੜਾ ਜਿਸ ਤਰ੍ਹਾਂ ਦਾ ਮੈਂ ਦੇਖਿਆ ਜਜ਼ਬਾ, ਤਾਂ ਤੁਸੀਂ ਕੁਝ ਵੀ ਅਚੀਵ ਕਰ ਸਕਦੇ। ਤੇ ਬਾਕੀ ਤੁਹਾਡੇ ਜਿਹੜੇ ਟੀਚਰਸ ਨੇ, ਤੁਹਾਡੇ ਜਿਹੜੇ ਪੇਰੈਂਟਸ ਨੇ, ਇਹ ਰਨਵੇ ਨੇ। ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਪਰ ਮੌਕਾ ਦਿੰਦਾ ਬਸ ਵੀ ਉੱਡ ਜਾ। ਅੱਗੇ ਤਾਂ ਜਹਾਜ਼ ਦੇ ਇੰਜਣਾਂ ਨਾਲ, ਆਪਣੇ ਇੰਜਣਾਂ ਦੀ ਸ਼ਕਤੀ ਨਾਲ ਉੱਡਣਾ। ਰਨਵੇ ਜਹਾਜ਼ ਨੂੰ ਉਡਾ ਦਿੰਦਾ, ਪਰ ਜਹਾਜ਼ ਨੂੰ ਇਹ ਚਾਹੀਦਾ ਵੀ ਰਨਵੇ ਤੋਂ ਜਦੋਂ ਉੱਡ ਜਾਂਦਾ, ਉੱਚਾ ਹੋ ਜਾਂਦਾ, ਉਹ ਇਹ ਗੱਲ ਤੇ ਪ੍ਰਾਊਡ ਫੀਲ ਨਾ ਕਰੇ ਕਿ ਮੈਂ ਹੁਣ ਰਨਵੇ ਤੋਂ ਬਹੁਤ ਉੱਚਾ ਹੋ ਗਿਆ। ਉਹਨੂੰ ਰਨਵੇ ਨੂੰ ਯਾਦ ਰੱਖਣਾ ਚਾਹੀਦਾ, ਕਿਉਂਕਿ ਲੈਂਡਿੰਗ ਵੀ ਕਰਨੀ ਹੈ ਨਾ, ਉਤਰਨਾ ਵੀ ਹੁੰਦਾ ਥੱਲੇ, ਠੀਕ ਹੈ ਨਾ? ਜਿਹੜੇ ਰਨਵੇ ਤੇ ਨਹੀਂ ਉਤਰਦੇ ਨਾ, ਟੁਕੜਿਆਂ 'ਚ ਤੇ ਹੁੰਦੇ ਹੁੰਦੇ ਆ ਫਿਰ ਉਹ ਵੀ, ਇੱਕ ਟੁਕੜਾ ਇੱਥੋਂ ਤੇ ਆਇਆ, ਇੱਕ ਇੱਥੋਂ ਤੇ ਆਇਆ, ਹੈ ਨਾ? ਸੋ ਰਨਵੇ ਵੀ ਯਾਦ ਰੱਖੋ, ਆਪਣੀਆਂ ਜੜ੍ਹਾਂ ਯਾਦ ਰੱਖੋ ਜ਼ਰੂਰ। ਆਪਾਂ ਦੇਖਦੇ ਹਾਂ ਰੋਜ਼ ਹਨੇਰੀਆਂ ਆਉਂਦੀਆਂ, ਦੇਖੋ ਹੁਣ ਜਿਹੜੇ ਦਰਖਤਾਂ ਦੀਆਂ ਜੜ੍ਹਾਂ ਕਮਜ਼ੋਰ ਨੇ, ਉਹ ਡਿੱਗ ਪੈਂਦੇ ਨੇ। 300-300 ਸਾਲ ਪੁਰਾਣੇ ਬੋਹੜ ਖੜੇ ਨੇ, ਪਿੱਪਲ ਖੜੇ ਨੇ ਪਿੰਡਾਂ 'ਚ, ਕਾਰਨ ਜੜ੍ਹਾਂ ਮਜ਼ਬੂਤ ਨੇ, ਉਹ ਜੜ੍ਹਾਂ ਨਾਲ ਜੁੜੇ ਹੋਏ ਨੇ। ਸੋ ਗਮਲੇ ਦੇ ਦਰਖਤ ਦਾ ਤੇ ਜੜ੍ਹਾਂ ਵਾਲੇ ਦਰਖਤ ਦਾ ਹੀ ਫਰਕ ਹੁੰਦਾ ਕਿ ਉਹ ਆਪਣੀਆਂ ਜੜ੍ਹਾਂ ਜਿਹੜੀਆਂ ਉਹਨਾਂ ਨੇ ਜਮਾਈਆਂ ਹੋਈਆਂ ਨੇ, ਤਾਂ ਫਿਰ ਉਹਨਾਂ ਨੇ ਇਦੂੰ ਵੱਡੇ ਵੱਡੇ ਵੀ ਤੂਫਾਨ ਝੱਲੇ ਹੋਣਗੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਨਾਲ ਆਪਣਾ ਕਲਚਰ, ਆਪਣਾ ਵਿਰਸਾ, ਆਪਣੀ ਬੋਲੀ, ਹੈ ਨਾ, ਆਪਣੇ ਪੇਰੈਂਟਸ, ਆਪਣੇ ਕੋਚ, ਆਪਣੇ ਟੀਚਰ, ਉਹਨਾਂ ਨੂੰ ਵੀ ਯਾਦ ਰੱਖੋ, ਰਿਸਪੈਕਟ ਦਿਓ। ਮੈਂ ਵੀ ਜਦੋਂ ਮੈਨੂੰ ਮੇਰੇ ਟੀਚਰਸ ਕਿਤੇ ਮਿਲਦੇ ਨੇ, ਮੈਂ ਅੱਜ ਵੀ ਉਹਨਾਂ ਨੂੰ ਜਿਹੜੇ ਬੜੇ ਅਦਬ ਸਤਿਕਾਰ ਨਾਲ ਮੈਂ ਉਹਨਾਂ ਨੂੰ ਮਿਲਦਾ ਔਰ ਖੁਸ਼ ਹੁੰਦੇ ਨੇ ਉਹ। ਕੋਈ ਵੀ ਵੱਡੇ ਬੰਦੇ ਮਿਲਦੇ ਆ ਤਾਂ ਆਪਣਾ ਕਲਚਰ ਹੈ ਕਿ ਉਹਨੂੰ ਅਦਬ ਸਤਿਕਾਰ ਨਾਲ ਮਿਲਣਾ, ਠੀਕ ਹੈ। ਸੋ ਕਈ ਵਾਰੀ ਆਕੜਾਂ 'ਚ ਆ ਜਾਂਦੇ ਆ, ਫਸਟ ਆ ਕੇ ਜਾਂ ਕੁਝ ਅਚੀਵ ਕਰਕੇ ਆਕੜ ਰੱਖਣ ਲੱਗ ਜਾਂਦੇ। ਕੀ ਕਾਹਦੀਆਂ ਆਕੜਾਂ? ਕਈ ਤਾਂ ਇੰਨੀ ਆਕੜ ਰੱਖਦੇ ਆ ਵੀ ਜਿੱਦਾਂ ਸੱਚੀ ਮੁੱਚੀ ਚ ਆਕੜ ਜਾਂਦਾ, ਲੋਕ ਵੀ ਨਹੀਂ ਹੈਰਾਨ ਹੁੰਦੇ, ਕਹਿੰਦੇ ਸਾਰੀ ਉਮਰ ਆਕੜਿਆ ਤਾਂ ਰਿਹਾ ਹੀ ਹੈ, ਚੱਕੋ ਚੱਕੋ ਇਹਨੂੰ, ਚਲੋ ਲੈ ਕੇ ਚੱਲੀਏ। ਆਕੜੀ ਨੇ ਤੇ ਮਰਵਾਇਆ, ਆਕੜ ਨਹੀਂ ਮਰਵਾਇਆ ਹੁੰਦਾ ਉਹ। ਸੋ ਇਸ ਕਰਕੇ ਆਕੜਾਂ ਨਾ ਨਹੀਂ ਚੱਲਦੀਆਂ। ਜਿਹੜਾ ਨਿਮਰਤਾ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਨੂੰ ਸਾਡੇ ਗੁਰੂਆਂ ਨੇ ਬਹੁਤ ਅਨਮੋਲ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਦਿੱਤਾ ਹੋਇਆ। ਜੇ ਇੱਕ ਇੱਕ ਕਿਤੇ ਮਤਲਬ ਅੰਗ ਦਾ ਵੀ ਵਿਸਥਾਰ ਸਹਿਤ ਵਰਣਨ ਕਰਨਾ ਹੋਵੇ, ਕਈ ਮਹੀਨੇ ਲੱਗ ਜਾਣਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਸ ਵੇਲੇ ਲਿਖਤਾ ਸੀਗਾ? ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ ਸੂਏ 'ਚ ਪਾਉਂਦੀ ਨਹੀਂ ਹੋਣੀ, ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲੀ ਨਹੀਂ ਕਰਦਾ ਹੋਣਾ। ਪਰ ਗੁਰੂ ਸਾਹਿਬ ਨੇ ਉਦੋਂ ਹੀ ਲਿਖਤਾ ਸੀ ਵੀ ਆਹ ਤਿੰਨ ਚੀਜ਼ਾਂ ਸਾਂਭ ਲਿਓ ਬਸ, ਪਵਨ ਹਵਾ, ਪਾਣੀ ਗੁਰੂ ਹੋ ਗਿਆ, ਧਰਤੀ। ਆਹ ਤਿੰਨੇ ਚੀਜ਼ਾਂ ਦੀ ਅੱਜ ਪ੍ਰੋਬਲਮ ਆ ਰਹੀ। ਬਥੇਰਾ ਕਹਿੰਦੇ ਆ ਨਾ ਲਾਓ ਅੱਗ, ਕਣਕ ਨੂੰ ਵੀ ਲਾਉਣ ਲੱਗ ਗਏ ਹੁਣ ਤਾਂ। ਬਥੇਰਾ ਕਹਿੰਦੇ ਆ ਪਾਣੀ ਬਚਾ ਲਈਏ, ਨਾਲੇ ਕੱਸੀ ਚੱਲਦੀ ਹੁੰਦੀ ਹੈ, ਨਾਲੇ ਮੀਂਹ ਪੈਂਦਾ ਹੁੰਦਾ, ਨਾਲੇ ਮੋਟਰ ਚਲਾਈ ਹੁੰਦੀ ਹੈ, ਵੀ ਪਾਣੀ ਨਹੀਂ ਛੱਡਣਾ ਕਿਸੇ ਪਾਸਿਓਂ, ਹੈ ਨਾ। ਸੋ ਕੋਸ਼ਿਸ਼ ਮੈਂ ਇਹੀ ਕਰਦਾ ਰਹਿੰਦਾ, ਸਮਝਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਕੋਈ ਸਰਕਾਰਾਂ ਵਿਰੋਧੀ ਨਹੀਂ ਹੁੰਦੀਆਂ, ਸਰਕਾਰਾਂ ਨੂੰ ਇਹ ਦੇਖਣਾ ਪੈਂਦਾ ਵੀ ਇਹ ਸੂਬੇ ਨੂੰ ਹੁਣ ਆਪਾਂ ਛੱਡ ਕੇ ਕਿਹੋ ਜਿਹਾ ਜਾਣਾ। ਹੁਣ ਇਹ ਤੋਂ ਪਹਿਲਾਂ ਵਾਲੇ ਆਪਾਂ ਨੂੰ ਕਿਹੋ ਜਿਹਾ ਛੱਡ ਕੇ ਗਿਆ, ਤੁਹਾਨੂੰ ਪਤਾ ਹੈ। ਹੁਣ ਸੰਭਾਲਣਾ ਵੀ ਤਾਂ ਹੈਗਾ ਨਾ। ਜੇ ਲਾਣੇਦਾਰ ਬਦਲ ਗਿਆ ਤਾਂ ਫਿਰ ਉਹ ਘਰ ਨੂੰ ਠੀਕ ਕਰੇ ਨਾ। ਇਹ ਤੋਂ ਪਹਿਲਾਂ ਵਾਲੇ ਨਹੀਂ ਘਰ ਨੂੰ ਲੁੱਟ ਕੇ ਲੈ ਗਏ, ਉਸੇ ਘਰ ਨੂੰ ਜਦੋਂ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਨੂੰ ਕੌਣ ਬਚਾ ਸਕਦਾ ਜੀ? ਸੋ ਤੁਸੀਂ ਆਉਣ ਵਾਲੇ ਸਾਡੇ ਪੰਜਾਬ ਦੇ ਬਾਗਾਂ ਦੇ ਮਾਲੀ ਹੋ, ਤੁਸੀਂ ਬਚਾਉਣਾ। ਹਰ ਫੀਲਡ ਦੇ ਵਿੱਚ ਜਾਓ, ਜਿਹੜਾ ਜਿੱਥੇ ਦਿਲ ਕਰਦਾ ਉਸ ਫੀਲਡ 'ਚ ਜਾਓ। ਕੋਈ ਪ੍ਰੈਸ਼ਰ ਫੀਲ ਨਾ ਕਰੋ ਕਿ ਮੈਨੂੰ ਤਾਂ ਮੇਰੇ ਮਾਪਿਆਂ ਨੇ ਕਿਹਾ ਕਿ MBBS ਹੀ ਕਰਨੀ ਹੈ। ਕਿਉਂ ਕਰਨੀ ਹੈ? ਜਿਹੜੀ ਤੁਹਾਨੂੰ ਕੰਪੀਟੀਸ਼ਨ ਜਿਹੜੇ ਤੁਹਾਨੂੰ ਲੱਗਦਾ ਮੈਂ ਈਜ਼ੀਲੀ ਕਰ ਸਕਦਾ, ਉਹ ਕਰੋ। ਮੈਂ ਮਾਪਿਆਂ ਨੂੰ ਵੀ ਬੇਨਤੀ ਕਰਦਾ ਕਿ ਪ੍ਰੈਸ਼ਰ ਨਾ ਪਾਇਓ, ਨਹੀਂ ਤਾਂ ਛੋਟੇ ਛੋਟੇ ਬੱਚਿਆਂ ਤੇ ਵੀ ਪ੍ਰੈਸ਼ਰ ਪਾਉਣ ਲੱਗ ਗਏ ਕਿ ਤੂੰ ਫਸਟ ਕਿਉਂ ਨਹੀਂ ਆਇਆ, ਤੇਰੇ ਇੰਨੇ ਨੰਬਰ ਕਿਉਂ ਘੱਟ ਗਏ। ਮਤਲਬ ਛੋਟੇ ਛੋਟੇ ਬੱਚੇ, ਮਤਲਬ ਫਸਟ, ਸੈਕੰਡ, ਥਰਡ ਵਾਲੇ। ਤੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਕਿੰਨੀ ਕੁ ਉਮਰ ਹੋਊਗੀ। ਪਹਿਲਾਂ ਤਾਂ ਸਕੂਲ 'ਚ ਦਾਖਲ ਕਰਾਉਣ ਵੇਲੇ ਜੰਮਣ ਤੋਂ ਪਹਿਲਾਂ ਦਾਖਲਾ ਹੁੰਦਾ ਜੀ, ਫਿਰ ਵੇਟਿੰਗ ਲਿਸਟ 'ਚ ਆ ਜਾਂਦਾ, ਫਿਰ ਉਹ ਜਿਵੇਂ ਬਰਡ ਫਲੂ ਵੇਲੇ ਮੁਰਗੀਆਂ ਨਹੀਂ ਲੱਦਦੇ ਸੀ ਉਹਨੂੰ 'ਚ ਆਟੋ ਰਿਕਸ਼ਿਆਂ 'ਚ, ਤੜਕੇ ਲਾ ਕੇ ਟਾਈ, ਮੂੰਹ ਜਿਹੇ ਤੇ ਹੱਥ ਮਾਰ ਕੇ, ਦੋ ਮਾਰ ਕੇ ਥੱਪੜ, ਰੋਂਦੇ ਰੋਂਦੇ ਨੂੰ ਚਲੋ ਜੀ ਆ ਗਿਆ ਆਟੋ, ਚਲੋ ਜੀ। ਪਤਾ ਮਾਪੇ ਮਾਂ ਖੁਸ਼, ਚੱਲ ਸ਼ੁਕਰ ਹੈ, ਸ਼ੁਕਰ ਹੈ, 12-1 ਵਜੇ ਤੱਕ ਹਾਂ ਥੋੜ੍ਹਾ ਸੌਖੇ ਹੋਵਾਂਗੇ। ਉਹ ਜਵਾਕ ਜਾ ਕੇ ਉੱਥੇ ਸੌਂ ਜਾਂਦੇ ਆ, ਕੀ ਕਰਨ ਵਿਚਾਰੇ ਉਹ, ਉਹਨੂੰ ਡਰ ਹੀ ਸਕੂਲ ਦਾ ਲੱਗਿਆ ਰਹਿੰਦਾ। ਉਹ ਮੈਂ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨਹੀਂ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ। ਵੀ ਆਹ ਹੁਣ ਕੀ ਚੱਲ ਪਿਆ ਵੀ LKG। LKG ਦਾ ਮਤਲਬ, ਮੈਂ ਕਿਹਾ ਵੀ LKG 'ਚ ਬੱਚੇ ਬਹੁਤ ਛੋਟੇ ਹੁੰਦੇ ਨੇ, LKG ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲੇਟੇ ਪਏ ਨੇ, ਉਹਨੇ ਗਿਣਤੀ ਲਾ ਲਓ ਕਿੰਨੇ ਆ ਗਏ, ਠੀਕ ਹੈ। ਉਹ ਕਹਿੰਦਾ ਫਿਰ UKG, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ, ਜੋ ਥੋੜ੍ਹਾ ਵੱਡੇ ਹੋ ਜਾਂਦੇ UKG ਵਾਲੇ, ਹੈ ਨਾ। ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ। ਤਾਂ ਬਚਪਨ ਹੀ ਖਤਮ ਕਰਕੇ ਰੱਖਤਾ, ਓਡੇ ਓਡੇ ਬਸਤੇ ਹੋ ਗਏ ਐਡੇ ਐਡੇ। ਹੁਣ ਥੋੜ੍ਹਾ ਜਿਹਾ ਅਸੀਂ ਡਿਜੀਟਲ ਕਰ ਰਹੇ ਹਾਂ ਬਸਤੇ ਬੁਸਤਿਆਂ ਤੋਂ, ਉਹ ਪੜ੍ਹਾਈ ਜਿਹੜਾ ਰੱਟਾ ਲਾਉਣ ਵਾਲੀ ਆ ਉਹ ਤੋਂ ਬਦਲ ਕੇ ਹੁਣ ਪੜ੍ਹਾਈ ਹੋਰ ਕਿਸਮ ਦੀ ਹੈ। ਹੁਣ ਪੜ੍ਹਾਈ ਜਿਹੜੀ ਹੈ ਉਹ ਸਕਿੱਲ ਵਾਲੀ ਹੈ, ਜਿਹੜੀ ਜ਼ਿੰਦਗੀ 'ਚ ਕੰਮ ਆਵੇ।
ਉਹ ਪੜ੍ਹਾਈ ਪੜ੍ਹਾਈਏ। ਨਹੀਂ ਤਾਂ ਫਿਰ ਪਹਿਲਾਂ MBD ਗਾਈਡਾਂ ਹੁੰਦੀਆਂ ਸੀ ਸਾਡੇ ਵੇਲੇ ਤਾਂ, ਲਾਈ ਜਾਓ ਰੱਟੇ, ਹੈ ਨਾ। ਤੋ ਫਿਰ ਵੈਰੀ ਵੈਰੀ ਇੰਪੋਰਟੈਂਟ ਜਾਂ ਕੋਈ ਉਂਗਲ ਜਿਹੀ ਛਪੀ ਹੁੰਦੀ ਸੀ, ਹੈ ਨਾ। ਤੇ ਉਹ ਇਹੋ ਜਿਹੇ ਵੀ ਸਾਡੇ ਦੇਖੇ ਗਏ ਆ ਵੀ ਉਹਨੂੰ ਪਰਚੀਆਂ ਭੇਜਤੀਆਂ ਬਾਹਰੋਂ ਲੇਖ ਦੀਆਂ, ਤੇ ਲੇਖ ਪੂਰਾ ਫੇਰ ਵੀ ਨਹੀਂ ਲਿਖ ਕੇ ਆਇਆ। ਉਹਨੂੰ ਪੁੱਛਿਆ, ਯਾਰ ਤੈਨੂੰ ਪੌਣਾ ਘੰਟਾ ਪਹਿਲਾਂ ਲੇਖ ਭੇਜਤਾ ਸੀ ਬਾਹਰੋਂ, ਤੂੰ ਲਿਖ ਕੇ ਕਿਉਂ ਨਹੀਂ ਆਇਆ? ਕਹਿੰਦਾ ਲੇਖ ਤਾਂ ਯਾਰ ਮੈਂ ਲਿਖ ਦਿੰਦਾ, ਪਰ ਉਹ ਉਂਗਲ ਜਿਹੀ ਬਣਾਉਣ ਤੇ ਬਹੁਤ ਟਾਈਮ ਲੱਗ ਗਿਆ। ਉਹਨੇ ਐਗਜ਼ਾਮੀਨਰ ਨੂੰ ਤਾਂ ਕੱਟਣਾ ਹੀ ਹੈ ਵੀ ਇਹਨੇ ਤਾਂ ਦੇਖ ਕੇ ਦੇਖ ਕੇ ਕੀਤਾ ਹੋਇਆ ਕੰਮ ਇਹ। ਇਹੋ ਜਿਹੇ ਵੀ ਪਏ ਨੇ। ਹੋਰ ਐਗਜ਼ਾਮਪਲ ਦਿੰਦਾ ਤੁਹਾਨੂੰ। ਸਾਡੇ ਬੱਚਾ ਸੀ ਇੱਕ, 10ਵੀਂ ਚ ਪੇਪਰ ਦਿੰਦਾ ਸੀ, ਫਲਾਈਂਗ ਆ ਗਈ, ਤਾਂ ਉਹਨੇ ਬਾਂਹ ਤੇ ਕੁਝ ਲਿਖਿਆ ਹੋਇਆ ਸੀ। ਫਲਾਈਂਗ ਵਾਲਿਆਂ ਨੇ ਕਿਹਾ ਵੀ ਬਾਂਹ ਤੇ ਲਿਖਿਆ ਹੋਇਆ ਤੂੰ, ਉਹਤੇ ਨਕਲ ਦਾ ਕੇਸ ਬਣ ਗਿਆ। ਉਹ ਗਿਆ ਫਿਰ MLA ਸਾਹਿਬ ਕੋਲੇ, ਢੀਂਡਸਾ ਸਾਹਿਬ ਸੀ ਸਾਡੇ ਦਾ ਸੰਗਰੂਰ ਜਦੋਂ, ਕਹਿੰਦੇ ਵੀ ਆਪਣੇ ਬੱਚੇ ਦਾ ਕੇਸ ਬਣ ਗਿਆ ਜੀ, ਫਿਰ ਅਸੀਂ ਤਾਂ ਤੁਹਾਡੇ ਜਮਾਂ ਪੱਕੇ ਵਰਕਰ ਆਂ ਜੀ। ਉਹਨੇ ਬੋਰਡ ਦੇ ਚੇਅਰਮੈਨ ਨੂੰ ਫੋਨ ਕੀਤਾ ਵੀ ਐਂ ਕਰਕੇ ਬੱਚਾ ਹੈ, ਆਹ ਰੋਲ ਨੰਬਰ ਹੈ ਤੇ ਆਹ ਦੇਖ ਲਿਓ ਯਾਰ। ਉਹ ਬੋਰਡ ਦਾ ਚੇਅਰਮੈਨ ਕਹਿੰਦਾ ਵੀ ਦੇਖੋ ਗੱਲ ਇਹ ਹੈ, ਕੇਸ ਤਾਂ ਹੁਣ ਪੈ ਗਿਆ, ਹੁਣ ਇਹਦੀ ਮੇਰੇ ਕੋਲ ਪੇਸ਼ੀ ਹੋਊਗੀ, ਪੇਸ਼ੀ 'ਚ ਮੈਨੂੰ ਇਹ ਬੱਚਾ ਤਿੰਨ ਗੱਲਾਂ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਵੀ ਕੱਲ੍ਹ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ ਜੀ। ਦੂਜਾ ਇਹ ਕਹਿ ਦੇ ਜੀ ਕਿ ਇਹ ਜਦੋਂ ਮੈਨੂੰ ਫਲਾਈਂਗ ਆਈ ਉਦੋਂ ਇਹ 'ਚੋਂ ਸਮਝ ਵੀ ਨਹੀਂ ਆਉਂਦਾ ਸੀ ਕੁਛ, ਵੀ ਊਈਂ ਸਿਆਹੀ ਦੇ ਸ਼ੱਕ 'ਚ ਹੀ ਫੜ ਲਿਆ ਜੀ। ਤੀਜਾ ਇਹ ਜੇ ਵੀ ਸਮਝ ਵੀ ਆਉਂਦਾ ਹੋਇਆ ਤਾਂ ਇਹਦੇ 'ਚੋਂ ਪੇਪਰ 'ਚ ਕੁਛ ਨਹੀਂ ਆਇਆ ਜੋ ਮੈਂ ਲਿਖਿਆ ਸੀ। ਮੈਂ ਤਿੰਨ ਗੱਲਾਂ ਲਿਖ ਕੇ ਮੈਨੂੰ ਕਹਿ ਦੇ, ਮੈਂ ਬਰੀ ਕਰ ਦੇਣਾ। ਉਹ ਆ ਗਿਆ ਬੱਚਾ ਉਹ, ਮੈਂ ਉਦੋਂ ਕਲਾਕਾਰ ਤੌਰ ਤੇ ਫੇਮਸ ਸੀ, ਤੇ ਬੋਰਡ ਦੇ ਚੇਅਰਮੈਨ ਨੇ ਫੋਨ ਕੀਤਾ ਵਾਪਸ MLA ਸਾਹਿਬ ਨੂੰ, ਕਹਿੰਦੇ ਕਿਹੜਾ ਪਿੰਡ ਹੈ ਜਵਾਕ ਦਾ? ਕਹਿੰਦੇ ਸਤੌਜ ਹੈ ਜੀ। ਕਹਿੰਦਾ ਅੱਛਾ ਭਗਵੰਤ ਮਾਨ ਵਾਲਾ ਸਤੌਜ? ਹਾਂ ਹਾਂਜੀ। ਫਿਰ ਤਾਂ ਠੀਕ ਹੈ। ਕਹਿੰਦਾ ਉਹ ਕਹਿੰਦੇ ਕੀ ਹੋ ਗਿਆ? ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਫੈਸਲਾ ਕੀ ਲਵਾਂ। ਉਹ ਕਹਿੰਦੇ ਕੀ ਹੋ ਗਿਆ ਜੀ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਮੈਂ ਕਹਿਣ ਵਾਸਤੇ ਕਹੀਆਂ ਸੀ ਵੀ ਕਹਿ ਦੀਂ, ਉਹ ਵੀ ਬਾਂਹ ਤੇ ਲਿਖ ਕੇ ਲਿਆਇਆ। ਕਹਿੰਦੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹਨੂੰ ਬਰੀ ਕਰਾਂ ਜਾਂ ਹੋਰ ਸਜ਼ਾ ਦੇਵਾਂ। ਇਹੋ ਜਿਹੇ ਵੀ ਪਏ ਆਪਣੇ ਕੋਲੇ ਨਮੂਨੇ। ਸੋ ਮੈਂ ਤੁਹਾਨੂੰ ਤਾਂ ਹੀ ਤਾਂ ਕਹਿਣਾ ਵੀ ਆਹ ਇੱਕ ਦੋ ਆ ਦੋ ਕੁ ਨੇ ਬਚਾ ਲਈ ਇੱਜ਼ਤ, ਬਾਕੀ ਤਾਂ ਬਾਹਾਂ ਬੂਹਾਂ ਵਾਲੀਆਂ ਤਾਂ ਬਾਕੀ ਸਾਰੀਆਂ ਕੁੜੀਆਂ ਪੜ੍ਹੀ ਜਾਂਦੀਆਂ ਰਹਿੰਦੀਆਂ, ਫਸਟ ਆਉਂਦੀਆਂ। ਤੁਹਾਨੂੰ ਵਧਾਈਆਂ, ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਔਰ ਹਰ ਫੀਲਡ 'ਚ ਕਰ ਰਹੀਆਂ ਨੇ, ਮੌਕੇ ਮਿਲਣਗੇ, ਉਡਾਰੀਆਂ ਮਾਰੋ, ਹੈ ਨਾ, ਔਰ ਮਾਪਿਆਂ ਦਾ, ਪਿੰਡ ਦਾ, ਇਲਾਕੇ ਦਾ, ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕਰੋ। ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਬੜੀ ਦੂਰੋਂ ਦੂਰੋਂ ਚੱਲ ਕੇ ਛੋਟੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਤੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਔਰ ਮੈਂ ਫੇਰ ਇੱਕ ਵਾਰੀ ਸਾਰੇ ਟੀਚਰਸ ਸਾਹਿਬਾਨ ਦਾ, ਔਰ ਇੱਕ ਮੈਂ ਹੋਰ ਜਿਹੜੀ ਗੱਲ ਉਹ ਕਹੀ ਸੀਗੀ ਜ਼ੀਰੇ ਵਾਲੀ ਕੁੜੀ ਨੇ ਕਿ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ ਮੈਰਿਟ 'ਚ ਆਉਂਦੇ ਉਹਨਾਂ ਨੂੰ ਜਹਾਜ਼ਾਂ ਦਾ ਝੂਟਾ ਦਿੰਦੇ ਆ। ਇਹ ਤਾਂ ਇੱਕ ਸਕੂਲ ਦਾ ਉਹਨਾਂ ਨੇ ਆਪਣਾ ਸ਼ੁਰੂ ਕਰ ਲਿਆ, ਚਲੋ, ਪਰ ਬੈਂਸ ਸਾਹਿਬ ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ 10 ਪੰਜਾਬ ਚੋਂ, ਟੌਪ 10 ਪਲੱਸ 2 ਚੋਂ 20 ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44 ਉਹ ਹੋ ਗਏ, ਹਨਾ, 60 70 ਹੋ ਗਏ। 60 70 ਨੂੰ ਜਹਾਜ਼ਾਂ ਝੂਟਾ ਦਵਾਓ ਯਾਰ। ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ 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 ਜਹਾਜ਼ ਕਰ ਲਾਂਗੇ, 30 30 ਕਰ ਲਾਂਗੇ। ਹਾਂ, ਜੇ ਨਹੀਂ ਮਿਲੀਆਂ ਇੱਕ ਜਹਾਜ਼ 60 ਇਕੱਠੀਆਂ, 30 30 ਕਰ ਲਾਂਗੇ, ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣਿਆ ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ, ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ, ਹੈ ਨਾ, ਜਾਂ ਫਿਰ ਆਗਰਾ ਹੋ ਗਿਆ, ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਦੇ। ਸੋ ਜਿੰਨਾ ਵੀ ਤੁਹਾਡੇ ਸਿਲੇਬਸ 'ਚ ਕੋਈ ਭਾਰਤ ਬਾਰੇ ਹਿਸਟਰੀ 'ਚ ਜਾਂ ਆਪਣਾ ਸਿਵਿਕ 'ਚ ਤੁਸੀਂ ਪੜ੍ਹਦੇ ਹੋ, ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿ ਕਿਵੇਂ ਚੱਲਦੀ ਹੈ, ਹੈ ਨਾ, ਉਹ ਵੀ। ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਅਦਾ ਕੀਤਾ ਹੋਇਆ ਕਿ ਜਦੋਂ ਹੁਣ ਆਪਣਾ ਸੈਸ਼ਨ ਆਊਗਾ, ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਇਹਨਾਂ ਸਾਰਿਆਂ ਦਾ ਇੱਥੇ ਪ੍ਰਬੰਧ ਕਰਾਂਗੇ। ਸੋ ਤੁਸੀਂ ਤਰੱਕੀਆਂ ਕਰੋ, ਮੌਕੇ ਅਸੀਂ ਆਪੇ ਦੇਈ ਜਾਵਾਂਗੇ, ਤੁਸੀਂ ਬਸ ਪੜ੍ਹਨ ਵਾਲੇ ਬਣੋ। ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ, ਤਾਂ ਕਿਤੇ 1 ਰੁਪਈਆ ਰਿਸ਼ਵਤ ਨਹੀਂ ਚੱਲੂਗੀ, ਇੱਕ ਕਿਸੇ ਦੀ ਸਿਫਾਰਿਸ਼ ਨਹੀਂ ਚੱਲੂਗੀ ਵੀ ਐਮਐਲਏ ਨੇ ਕਹਿਤਾ ਜਾਂ ਮੰਤਰੀ ਨੇ ਕਹਿਤਾ ਵੀ ਯਾਰ ਨੰਬਰ ਘੱਟ ਨੇ ਪਰ ਬੰਦਾ ਆਪਣਾ ਨਾ, ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ। ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਤਾਂ ਆਪਣਾ ਹੀ ਹੈ, ਫਿਰ ਕਿਸੇ ਦਾ ਹੱਕ ਤਾਂ ਮਾਰਿਆ ਹੀ ਜਾਊਗਾ ਨਾ ਜੇ ਕੋਈ ਸਿਫਾਰਿਸ਼ ਚੱਲਦੀ ਹੈ। ਤਾਂ ਤੁਸੀਂ ਨੰਬਰ ਲੈ ਲਏ, ਸਾਡੇ ਕੋਲੇ ਰਿਕਾਰਡ ਆ ਜਾਂਦਾ ਵੀ ਆਹ ਨੰਬਰ ਆਏ ਨੇ, ਤੁਹਾਡੇ ਘਰੇ ਚਿੱਠੀ ਆਊਗੀ, ਤੁਹਾਡੇ ਘਰੇ ਈਮੇਲ ਆਊ, ਤੁਹਾਨੂੰ WhatsApp ਤੇ ਮੈਸੇਜ ਆਊ ਕਿ ਆ ਜਾਓ ਭਾਈ, ਆਹ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮੈਨੂੰ ਉਮੀਦ ਹੈ, ਅੱਜ ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡਾ ਜਿਹੜਾ ਪੰਜਾਬ ਦਾ ਖਾਸ ਤੌਰ ਤੇ ਐਜੂਕੇਸ਼ਨ ਦਾ ਜਿਹੜਾ ਭਵਿੱਖ ਹੈ ਉਹ ਬਹੁਤ ਸੇਫ ਹੱਥਾਂ 'ਚ ਹੈ, ਔਰ ਸੇਫ ਹੱਥ ਸਾਡੇ ਪ੍ਰਿੰਸੀਪਲਾਂ ਦੇ ਨੇ, ਸੇਫ ਹੱਥ ਸਾਡੇ ਪੇਰੈਂਟਸ ਦੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਮੌਕਾ ਦਿੰਦੇ ਨੇ ਕਿ ਪੜ੍ਹੋ ਔਰ ਤਰੱਕੀਆਂ ਕਰੋ। ਨਹੀਂ ਤਾਂ ਅਗਲਾ ਨਹੀਂ ਤਾਂ ਕਹਿੰਦਾ ਯਾਰ ਕੁੜੀਆਂ ਕਾਹਦੇ ਵਾਸਤੇ ਪੜ੍ਹਾਈ ਜਾਂਦੇ ਹੋ, ਇਹਨੂੰ ਤਾਂ ਚਲੇ ਜਾਣਾ, ਇਹਨੂੰ ਤਾਂ ਇੱਥੋਂ ਛੱਡ ਕੇ ਚਲੇ ਜਾਣਾ ਕਿਸੇ ਹੋਰ ਘਰ 'ਚ। ਇਸ ਤਰ੍ਹਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜੇ ਕੁੜੀ ਪੜ੍ਹਦੀ ਹੈ ਤਿੰਨ ਚਾਰ ਜਨਰੇਸ਼ਨਾਂ ਪੜ੍ਹ ਜਾਂਦੀਆਂ ਨੇ, ਉਹ ਅਗਲੀ ਅਗਲੀ ਪੀੜ੍ਹੀ ਨੂੰ ਪੜ੍ਹਾਊਗੀ, ਅਗਲੀ ਪੀੜ੍ਹੀ ਨੂੰ। ਸੋ ਇਸ ਕਰਕੇ ਐਜੂਕੇਸ਼ਨ ਫ੍ਰੀ ਟੂ ਆਲ ਔਰ ਕੁਆਲਿਟੀ ਐਜੂਕੇਸ਼ਨ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਫਸਟ, ਸੈਕੰਡ, ਜੇ ਉਹ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹੜਾ ਸਕੂਲ ਨਹੀਂ ਗਿਆ, ਜਿਹੜਾ ਜਾਂ ਕੋਈ ਆਰਥਿਕ ਤੰਗੀ ਕਰਕੇ ਜਾਂ ਸਮਾਜਿਕ ਜ਼ਿੰਮੇਵਾਰੀਆਂ ਬੋਝ ਪੈ ਗਿਆ, ਕਬੀਲਦਾਰੀ, ਕਈਆਂ ਦੇ ਮਾਪੇ ਛੋਟੀ ਉਮਰੇ ਤੁਰ ਜਾਂਦੇ ਆ, ਉਹ ਉਹਨਾਂ ਦੀ ਬਹੁਤ ਛੋਟੀ ਉਮਰੇ ਜ਼ਿੰਮੇਵਾਰੀ ਲੱਗ ਜਾਂਦੀ ਹੈ, ਸਕੂਲ ਚੋਂ ਹਟਣਾ ਪੈ ਜਾਂਦਾ ਜਾਂ ਸਕੂਲ ਜਾ ਹੀ ਨਹੀਂ ਸਕਦੇ। ਸੋ ਉਹ ਆਪਾਂ ਨੇ ਦੇਖਣਾ ਤੇ ਸਰਕਾਰ ਵੱਲੋਂ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਹੈਲਪ ਹੁੰਦੀ ਹੈ ਕਿ ਛੋਟੇ ਘਰਾਂ ਚੋਂ, ਬਿਲਕੁਲ ਗਰੀਬ ਘਰਾਂ ਚੋਂ ਬੱਚੇ ਲੈ ਕੇ ਆਈਏ ਔਰ ਉਹਨਾਂ ਨੂੰ ਪੜ੍ਹਾਈਏ, ਤਾਂ ਹੀ ਉਹ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ। ਦੇਖੋ, ਲਾਲ ਕਾਰਡ, ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ, ਇਹ ਤੁਹਾਡੀ ਜ਼ਿੰਦਗੀ ਗਰੀਬੀ ਨਹੀਂ ਹਟਾ ਸਕਦਾ। ਸਿਰਫ DMC, ਯਾਨੀ ਕਿ ਡਿਟੇਲ ਮਾਰਕਸ ਕਾਰਡ ਤੁਹਾਡਾ ਜਿਹੜਾ ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ, ਉਹ ਤੁਹਾਡੀ ਗਰੀਬੀ ਚੱਕ ਸਕਦਾ ਕਿ ਉਹਦੇ 'ਚ ਜੇ ਤੁਹਾਡੀ ਪਰਸੈਂਟੇਜ ਹਾਈ ਹੈ ਤਾਂ ਤੁਹਾਡਾ ਜਿਹੜਾ।